ਸਤਿ ਸ਼੍ਰੀ ਅਕਾਲ ਜੀ, ਅ, ਤੁਸੀਂ ਜੁੜ ਚੁੱਕੇ ਹੋ OzVue ਦੇ ਨਾਲ ਤੇ ਅ, ਦੋਸਤੋ, ਅਸੀਂ ਲੈ ਕੇ ਆਏ ਹਾਂ ਇੱਕ ਸਪੈਸ਼ਲ ਸੈਗਮੈਂਟ। ਜਿਵੇਂ ਤੁਸੀਂ ਜਾਣਦੇ ਹੋ, OzVue ਪੂਰਾ ਇੱਕ ਸਾਲ ਜਿਹੜਾ ਆਪਣਾ ਉਹ ਅ, ਕਰ ਚੁੱਕਿਆ ਤੇ ਫਰਸਟ ਐਨੀਵਰਸਰੀ ਜਿਹੜੀ ਹੈ ਉਹ ਸਾਡੀ ਅ, ਚੌਵੀ ਤਰੀਕ ਨੂੰ ਜਿਹੜੀ ਉਹ ਸੀਗੀ ਤੇ ਜਿੰਨੇ ਵੀ ਅ, ਸਾਰੇ ਅ, ਸਾਡੇ ਨਾਲ ਫੋਲੋਅਰਸ ਜੁੜੇ ਆ, ਤੁਹਾਡੇ ਅ, ਸੁਨੇਹੇ ਸਾਡੇ ਤੱਕ ਪੁੱਜਦੇ ਆ। ਤੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਸਾਰੇ ਫੋਲੋਅਰਸ ਦਾ ਜਿਨ੍ਹਾਂ ਜਿਨ੍ਹਾਂ ਨੇ OzVue ਦੇ ਨਾਲ ਅ, ਸਾਂਝ ਪਾਈ, ਚਾਹੇ ਉਹ ਕਮੈਂਟਾਂ ਰਾਹੀਂ ਪਾਈ, ਚਾਹੇ ਉਹ ਮੈਸੇਜਸ ਰਾਹੀਂ ਪਾਈ, ਚਾਹੇ ਫੋਨ ਰਾਹੀਂ ਤੁਸੀਂ ਸਾਡੇ ਨਾਲ ਰਾਬਤਾ ਕੀਤਾ। ਤੇ ਇਸੇ ਕੜੀ ਨੂੰ ਅੱਗੇ ਵਧਾਉਂਦੇ ਹੋਏ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਅ, ਕਿਵੇਂ ਜਿਹੜੀਆਂ ਚੀਜ਼ਾਂ ਨੂੰ ਹੋਰ ਅ, ਵਧੀਆ ਤਰੀਕੇ ਨਾਲ, ਵਧੀਆ ਢੰਗ ਨਾਲ ਤੁਹਾਡੇ ਅੱਗੇ ਪੇਸ਼ ਕੀਤਾ ਜਾ ਸਕੇ। ਸੋ ਉਹਦੇ ਵਿੱਚੋਂ ਇੱਕ ਕੋਸ਼ਿਸ਼ ਜਿਹੜੀ ਹੈ ਉਹ ਅ, ਇਹ ਕਰ ਰਹੇ ਹਾਂ ਜੀ ਕਿ ਹਫ਼ਤਾਵਾਰ ਜਿਹੜੀ ਹੈ ਇੱਕ ਨਿਊਜ਼ ਰੈਪ ਜਿਹਨੂੰ ਕਹਿ ਦਿੰਦੇ ਹਾਂ ਆਪਾਂ ਕਿ ਅ, ਮੁੱਖ ਖਬਰਾਂ ਦੇ ਉੱਤੇ ਜਿਹੜੀ ਥੋੜ੍ਹੀ ਚਰਚਾ ਕੀਤੀ ਜਾਵੇ ਤੇ ਅ, ਦੇਖਦੇ ਹਾਂ ਕਿ ਕਿੱਦਾਂ ਦਾ ਰਿਸਪੌਂਸ ਜਿਹੜਾ ਇਸ ਪਾਸਿਓਂ ਅ, ਸਾਨੂੰ ਮਿਲਦਾ, ਤਾਂ ਉਸੇ ਤਰੀਕੇ ਜਿਹੜੀਆਂ ਚੀਜ਼ਾਂ ਨੂੰ ਅੱਗੇ ਇੱਥੋਂ ਅ, ਲੈ ਕੇ ਜਾਵਾਂਗੇ ਜੀ। ਸੋ ਅ, ਅੱਜ ਦਾ ਵੀ ਜਿਹੜਾ ਲਾਈਵ ਜਿਹੜਾ ਤੁਹਾਡੇ ਨਾਲ ਰੂਬਰੂ ਹੋ ਰਿਹਾ, ਉਹਦਾ ਕਾਰਨ ਇਹੀ ਹੈ ਕਿ ਨਿਊਜ਼ ਰੈਪ ਜਿਹੜਾ ਉਹ ਕਰੀਏ। ਸੋ ਅ, ਬਿਨਾਂ ਕੋਈ ਸਮਾਂ ਗਵਾਏ ਅਸੀਂ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਨਿਊਜ਼ ਰੈਪ। ਤੇ ਅ, ਜੇ ਗੱਲ ਕਰੀਏ ਹਫਤੇ ਦੀਆਂ ਮੁੱਖ ਖਬਰਾਂ ਦੀ ਅ, ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਚੋਂ ਇੱਕ ਸੀ ਜੀ ਕੈਨਬਰਾ ਦੇ ਵਿੱਚ ਐਫਿਨਿਟੀ ਚਾਈਲਡ ਕੇਅਰ ਦੀਆਂ ਖਾਮੀਆਂ ਤੇ ਉਹਨਾਂ ਦੇ ਬਾਰੇ ਇੱਕ ਮੋਰਚਾ ਜਿਹੜਾ ਖੋਲ੍ਹਿਆ ਗਿਆ। ਚਾਈਲਡ ਕੇਅਰ ਦੇ ਜਿਹੜੇ ਐਕਸ EMPLOYEE ਸੀਗੇ, ਜਿਹੜੇ ਉੱਥੋਂ ਹੁਣ ਕੰਮ ਨਹੀਂ ਕਰਦੇ, ਉਹਨਾਂ ਨੇ ਇੱਕ ਮੀਡੀਆ ਦੇ ਵਿੱਚ ਆ ਕੇ ਮੋਰਚਾ ਜਿਹੜਾ ਐਫਿਨਿਟੀ ਚਾਈਲਡ ਕੇਅਰ ਦੇ ਅ, ਬਾਰੇ ਖੋਲ੍ਹਿਆ। ਉਹਨਾਂ ਨੇ ਬਹੁਤ ਖੁਲਾਸੇ ਕੀਤੇ ਕਿ ਕਈ ਤਰ੍ਹਾਂ ਦੀਆਂ ਖਾਮੀਆਂ ਜਿਹੜੀਆਂ ਨੇ ਉਹ ਅ, ਹੈਗੀਆਂ ਨੇ ਸਿਸਟਮ ਦੇ ਵਿੱਚ। ਉਹਦੇ ਬਾਰੇ ਅ, ਜਿਹੜਾ ਅ, ਗੱਲ ਕਰਨੀ ਇੱਥੇ ਅ, ਬਣਦੀ ਹੈ ਜੀ, ਕਿਉਂਕਿ ਉਹਨਾਂ ਨੇ ਦਾਅਵਾ ਕੀਤਾ ਕਿ ਕਈ ਅਜਿਹੇ ਮਾਮਲੇ ਆ ਕਿ ਜਿਹੜੇ ਲੋਕਾਂ ਦੀ ਨਜ਼ਰਾਂ ਦੇ ਵਿੱਚ, ਲੋਕਾਂ ਦੇ ਧਿਆਨ ਦੇ ਵਿੱਚ ਆਉਂਦੇ ਹੀ ਨਹੀਂ ਜਾਂ ਉਹਨਾਂ ਦੀ ਰਿਪੋਰਟਿੰਗ ਜਿਹੜੀ ਆ ਉਹ ਮਾਪਿਆਂ ਤੱਕ ਕੀਤੀ ਨਹੀਂ ਜਾਂਦੀ। ਇਸ ਦੇ ਬਾਬਤ ਕੁਝ ਮੈਸੇਜਸ ਸਾਨੂੰ ਟਿਕਟੌਕ ਤੇ, ਕਿਉਂਕਿ OzVue ਜਿਹੜਾ ਉਹ ਅ, ਸਾਰੇ ਪਲੇਟਫਾਰਮਸ ਤੇ ਇਸ ਵੇਲੇ ਅਵੇਲੇਬਲ ਹੈ ਜੀ, ਉਹ ਚਾਹੇ ਟਿਕਟੌਕ ਹੋਵੇ, ਚਾਹੇ ਇੰਸਟਾਗ੍ਰਾਮ ਹੋਵੇ, YouTube ਹੋਵੇ, ਚਾਹੇ ਆਪਣਾ ਫੇਸਬੁੱਕ ਹੋਵੇ, ਤੇ ਸਾਰੇ ਅ, ਪਾਸਿਓਂ ਸਾਨੂੰ ਮੈਸੇਜਸ ਜਿਹੜੇ ਆ ਉਹ ਆਏ ਨੇ। ਤੇ ਇੱਕ ਮੈਸੇਜ ਆਇਆ ਸਿਡਨੀ ਤੋਂ, ਤੇ ਸਿਡਨੀ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਦੀ ਇੱਕ ਬਹੁਤ ਵੱਡੀ ਇਨਵੈਸਟੀਗੇਸ਼ਨ ਕਹਿ ਲਈਏ ਕਿ ਏਜੰਸੀ ਮੀਡੀਆ ਦੀ, ਉਹ ਇਸ ਬਾਬਤ ਪਹਿਲਾਂ ਤੋਂ ਹੀ ਕੰਮ ਕਰ ਰਹੀ ਆ ਇਸ ਅ, ਕਹਿ ਲਓ ਕਿ ਮੁੱਦੇ ਦੇ ਉੱਤੇ, ਜਿਹੜਾ ਚਾਈਲਡ ਕੇਅਰ ਦੇ ਵਿੱਚ ਬੱਚਿਆਂ ਦੇ ਨਾਲ ਮਿਸਟਰੀਟਮੈਂਟ ਕੀਤਾ ਜਾਂਦਾ ਜਾਂ ਜਿਹੜੀ ਮਾਲ ਪ੍ਰੈਕਟਿਸ ਅਸੀਂ ਸ਼ਬਦ ਅੰਗਰੇਜ਼ੀ ਦੇ ਵਿੱਚ ਵਰਤਦੇ ਹਾਂ ਕਿ ਅ, ਜਿਹੜਾ ਸਹੀ ਤਰੀਕੇ ਦੇ ਨਾਲ ਆਪਣਾ ਕੰਮ ਉਹ ਨਹੀਂ ਕਰ ਰਹੀਆਂ। ਉਹਦੇ ਉੱਪਰ ਅ, ਆਸਟ੍ਰੇਲੀਆ ਲੈਵਲ ਦੇ ਉੱਤੇ ਤੇ ਖਾਸ ਤੌਰ ਤੇ ਸਿਡਨੀ ਦੇ ਵਿੱਚ ਕਈ ਇਹੋ ਜਿਹੇ ਮਾਮਲੇ ਜਿਹੜੇ ਆ ਉਹ ਪਹਿਲਾਂ ਵੀ ਅ, ਸੁਣਨ ਦੇ ਵਿੱਚ ਮੀਡੀਆ ਦੇ ਵਿੱਚ ਆਏ ਆ ਤੇ ਉਹਦੇ ਉੱਪਰ ਇਨਵੈਸਟੀਗੇਸ਼ਨ ਚੱਲ ਰਹੀ ਆ। ਇਹ ਬਹੁਤ ਅਹਿਮ ਮੁੱਦਾ, ਜੇ ਤੁਹਾਡੇ ਬੱਚੇ ਜਾਂ ਤੁਹਾਡੇ ਕਿਸੇ ਜਾਣਕਾਰਾਂ ਦੇ ਬੱਚੇ ਚਾਈਲਡ ਕੇਅਰ ਜਾਂਦੇ ਨੇ ਤਾਂ ਉਹਨਾਂ ਨਾਲ ਇਹ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਨੀ ਬਣਦੀ ਆ। ਤੇ ਅ, ਜੇ ਹੋ ਸਕੇ ਅਸੀਂ ਜਿਹੜੀ ਜਿਹੜੀ ਖਬਰ ਦੀ ਅੱਜ ਤੁਹਾਡੇ ਨਾਲ ਚਰਚਾ ਕਰਾਂਗੇ ਉਹ ਖਬਰਾਂ ਅਸੀਂ ਆਪਣੇ ਚੈਨਲ ਰਾਹੀਂ ਕਵਰ ਕਰ ਚੁੱਕੇ ਹਾਂ ਤੇ ਤੁਸੀਂ ਲਿੰਕ ਜਿਹੜੇ ਆ ਜਾ ਕੇ ਅ, ਸਾਡੇ OzVue ਦੇ ਚੈਨਲ ਤੋਂ ਜੇ ਤੁਸੀਂ ਹਜੇ ਤੱਕ ਨਹੀਂ ਫੋਲੋ ਕੀਤਾ ਜਾਂ ਸਬਸਕ੍ਰਾਈਬ ਕੀਤਾ ਤਾਂ ਤੁਸੀਂ ਫੋਲੋ ਜਾਂ ਸਬਸਕ੍ਰਾਈਬ ਵੀ ਕਰੋ ਤੇ ਹੋ ਸਕੇ ਤਾਂ ਇਹਨੂੰ ਸ਼ੇਅਰ ਵੀ ਕਰ ਦਿਓ। ਉਹ ਲਿੰਕ ਜਿਹੜੇ ਆ ਤੁਸੀਂ ਉਹਨਾਂ ਖਬਰਾਂ ਦੇ ਲਿੰਕ ਵੀ ਜਿਹੜੇ OzVue ਦੇ ਪੇਜ ਤੇ ਜਾ ਕੇ ਅ, ਅ, ਤੁਹਾਨੂੰ ਮਿਲ ਜਾਣਗੇ। ਤੇ ਅ, ਅਸੀਂ ਕੋਸ਼ਿਸ਼ ਕਰਾਂਗੇ ਕਿ ਕਮੈਂਟਾਂ ਦੇ ਵਿੱਚ ਵੀ ਇਸ ਲਾਈਵ ਦੇ ਜਿਹੜੇ ਕਮੈਂਟ ਨੇ, ਕਮੈਂਟ ਸੈਕਸ਼ਨ ਦੇ ਵਿੱਚ ਅਸੀਂ ਉਹਨਾਂ ਦੇ ਲਿੰਕ ਤੁਹਾਡੇ ਨਾਲ ਸ਼ੇਅਰ ਕਰੀਏ ਤੇ ਤੁਸੀਂ ਉਹਨੂੰ ਅੱਗੇ ਜਿਹੜਾ ਅ, ਸਾਂਝਾ ਕਰ ਸਕਦੇ ਹੋ ਜੀ। ਅ, ਸਿਡਨੀ ਦੀ ਅ, ਗੱਲ ਕਰ ਰਹੇ ਸੀਗੇ, ਸਿਡਨੀ ਤੋਂ ਮੈਸੇਜ ਆਇਆ ਕਿ ਚਾਈਲਡ ਕੇਅਰ ਦੇ ਵਿੱਚ ਕਾਫੀ ਜ਼ਿਆਦਾ ਮਿਸਟਰੀਟਮੈਂਟ ਜਿਹੜਾ ਬੱਚਿਆਂ ਦੇ ਨਾਲ ਹੁੰਦਾ। ਬਿਲਕੁਲ ਜੀ, ਇਹ ਖਬਰ ਜਿਹੜੀ ਆ ਅ, ਕਾਫੀ ਅਹਿਮ ਵੀ ਆ ਤੇ ਇਹਦੇ ਉੱਤੇ ਇੱਕ ਮੀਡੀਆ ਦੀ ਇਨਵੈਸਟੀਗੇਸ਼ਨ ਏਜੰਸੀ ਕੰਮ ਕਰ ਰਹੀ ਆ ਫਿਲਹਾਲ ਆਸਟ੍ਰੇਲੀਆ ਦੇ ਵਿੱਚ ਤੇ ਛੇਤੀ ਹੀ ਤੁਹਾਨੂੰ ਅ, ਜਿਹੜੇ ਅ, ਇਹਦੇ ਨਤੀਜੇ ਵੀ, ਰਿਪੋਰਟ ਵੀ ਜਿਹੜੀ ਆ ਉਹ ਵੱਡੀ ਅ, ਤੁਹਾਡੇ ਸਾਹਮਣੇ ਅ, ਆਊਗੀ, ਦੇਖਣ ਨੂੰ ਮਿਲੂਗੀ। ਕਿਉਂਕਿ ਬੱਚਿਆਂ ਦੇ ਨਾਲ ਕਈ ਇਹੋ ਜਿਹੇ ਇੰਸਟੈਂਸਿਸ ਵੀ ਸੁਣਨ ਚ ਆਏ ਨੇ ਜਿੱਥੇ ਬੱਚਿਆਂ ਨੂੰ, ਕਿਉਂਕਿ ਚਾਈਲਡ ਕੇਅਰ ਦੇ ਵਿੱਚ ਕੀ ਹੁੰਦਾ, ਛੋਟੇ ਬੱਚੇ ਹੀ ਜਾਂਦੇ ਨੇ ਜਿਨ੍ਹਾਂ ਨੂੰ ਕਈ ਵਾਰੀ ਅ, ਕਹਿ ਲਓ ਕਿ ਅ, ਉਲਟੀ ਵਗੈਰਾ ਉਹ ਕਰ ਦਿੰਦੇ ਨੇ ਤੇ ਉਹਨਾਂ ਨੂੰ ਹੀ ਪੋਚੇ ਦੀ ਤਰ੍ਹਾਂ ਜਿਹੜਾ ਉੱਥੇ ਵਰਤਿਆ ਗਿਆ ਜੀ ਬੱਚਿਆਂ ਨੂੰ। ਕਈ ਇੰਸਟੈਂਸਿਸ ਦੇ ਵਿੱਚ ਇੱਦਾਂ ਦੀਆਂ ਰਿਪੋਰਟਸ ਆਈਆਂ ਨੇ। ਕੈਨਬਰਾ ਦੀ ਅਸੀਂ ਗੱਲ ਕਰੀਏ ਤੇ ਅ, ਜਿਸ ਚਾਈਲਡ ਕੇਅਰ ਦੇ ਉੱਪਰ ਸਾਬਕਾ ਕਰਮਚਾਰੀਆਂ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਉਹ- ਉਹਨਾਂ ਬਾਰੇ ਇਹ ਵੀ ਅ, ਗੱਲ ਸਾਹਮਣੇ ਆਈ ਹੈ ਕਿ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਉੱਤੇ ਉਣੰਜਾ ਮਾਮਲੇ ਜਿਹੜੇ ਆ C E C A ਜਿਹੜੀ ਏਜੰਸੀ ਆ, ਜਿਹੜੀ ਅ, ਇਹਦੇ ਅ, ਕਹਿ ਲਓ ਕਿ ਬਾਬਤ ਕੰਮ ਕਰਦੀ ਆ, ਉਹ ਉਹਨਾਂ ਦੇ ਕੋਲ ਜਿਹੜੇ ਅ, ਦਿੱਤੇ ਗਏ ਨੇ, ਚਾਹੇ ਉਹ ਬੱਚਿਆਂ ਦੇ ਨਾਲ ਕਹਿ ਲਓ ਕਿ ਅ, ਧੱਕਾ ਮੁੱਕੀ ਦੀ ਗੱਲ ਹੋਵੇ, ਫ੍ਰੈਕਚਰ ਹੋਇਆ ਹਨਾ ਉਹਦੀ ਗੱਲ ਹੋਵੇ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅ, ਮੇਰੇ ਖਿਆਲ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਵੀ ਮੰਗਦੀਆਂ ਨੇ ਤੇ ਸਾਨੂੰ ਲੋੜ ਆ ਅ, ਇਸ ਪਾਸੇ ਅ, ਜਿਹੜਾ ਧਿਆਨ ਦਿੱਤਾ ਜਾਵੇ, ਕਿਉਂਕਿ ਜਿਹੜੀ ਇਹ ਲਾਪਰਵਾਹੀ ਆ ਅ, ਕਿ- ਜਿਹੜੀ ਚਾਈਲਡ ਕੇਅਰ ਸਰਵਿਸਿਜ਼ ਦੇ ਵਿੱਚ ਹੋਣੀ, ਬੱਚੇ ਦਾ ਜਿਹੜਾ ਅ, ਕਹਿ ਲਓ ਕਿ ਇੱਕ ਮਾਨਸਿਕ ਵੀ ਹੁੰਦਾ ਤੇ ਸਰੀਰਕ ਵੀ ਵਿਕਾਸ ਜਿਹੜਾ ਉਹ ਉੱਥੇ ਅ, ਹੁੰਦਾ, ਪਰ ਜੇ ਅਦੇ- ਅਜਿਹੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਉਣਗੀਆਂ ਤਾਂ ਅ, ਬੱਚਿਆਂ ਦੇ ਅ, ਉੱਤੇ ਕੀ ਅਸਰ ਪਊਗਾ ਭਵਿੱਖ ਦੇ ਵਿੱਚ ਉਹ ਅਸੀਂ ਅ, ਅ, ਭਲੀ ਭਾਂਤ ਜਿਹੜਾ ਅ, ਜਾਣਦੇ ਹਾਂ ਕਿ ਚਾਈਲਡ ਕੇਅਰ ਜਿਹੜਾ ਉਹ ਪਹਿਲਾ ਸਕੂਲ ਇੱਥੇ ਸਾਡੇ ਬੱਚਿਆਂ ਦਾ ਹੁੰਦਾ ਜੀ। ਤੇ ਅਗਲੀ ਗੱਲ ਜਿਹੜੀ ਅ, ਕਰੀਏ, ਅ, ਦੂਜੀ ਖਬਰ ਜਿਹੜੀ ਹੈ, ਬਹੁਤ ਅਹਿਮ ਖਬਰ ਸੀਗੀ ਨਿਊ ਸਾਊਥ ਵੇਲਸ ਦੇ ਵਿੱਚ ਜਿਹੜੇ ਹੜ੍ਹ ਇਸ ਵੇਲੇ ਆਏ ਹੋਏ ਆ, ਖਾਸ ਕਰਕੇ ਜਿਹੜਾ ਮਿਡ ਨਾਰਥ ਕੋਸਟ ਦਾ ਏਰੀਆ, ਉੱਥੇ ਹੜ੍ਹ ਆਏ ਹੋਏ ਆ। ਤੇ ਅ, ਤਾਜ਼ਾ ਜਾਣਕਾਰੀ ਜਿਹੜੀ ਆ ਉਹ ਇਹ ਆ ਕਿ ਅ, ਤੀਹ ਹਜ਼ਾਰ ਤੋਂ ਵੱਧ ਲੋਕ ਇਸ ਵੇਲੇ ਹਜੇ ਤੱਕ ਵੀ ਸਹੂਲਤਾਂ ਤੋਂ ਵਾਂਝੇ ਨੇ ਤੇ ਆਈਸੋਲੇਟਡ ਨੇ। ਉਹਨਾਂ ਬਾਰੇ ਸਰਕਾਰਾਂ ਕੀ ਕਰ ਰਹੀਆਂ ਨੇ? ਹਾਲਾਂਕਿ ਐਮਰਜੈਂਸੀ ਜਿਹੜੀ ਮੈਨੇਜਮੈਂਟ ਮਿਨਿਸਟਰ ਕ੍ਰਿਸਟੀ ਮੈਕਬੇਨ, ਉਹਨਾਂ ਨੇ ਅ, ਫੌਰੀ ਤੌਰ ਦੇ ਉੱਤੇ ਐਕਸ਼ਨ ਲਿਆ। ਉਹਨਾਂ ਦੀ ਟੀਮ, ਉਹਨਾਂ ਨੇ ਕਿਹਾ ਕਿ ਅ, ਜਿਹੜੀ ਆ ਅ, ਲੋਕਾਂ ਦੇ ਨਾਲ ਸੰਪਰਕ 'ਚ ਹੈ ਤੇ ਗਰਾਊਂਡ ਦੇ ਉੱਤੇ ਕੰਮ ਕਰ ਰਹੀ ਹੈ, ਪਰ ਲੋਕਾਂ ਤੱਕ ਅ, ਮਦਦ ਜਿਹੜੀ ਹੈ ਪਹੁੰਚਾਉਣੀ ਇਸ ਵੇਲੇ ਬਹੁਤ ਵੱਡਾ ਇੱਕ ਚੈਲੰਜ ਵੀ ਬਣਿਆ ਹੋਇਆ। ਹੰਟਰ ਰੀਜਨ ਦੀ ਗੱਲ ਕਰੀਏ, ਚਾਹੇ ਅਸੀਂ ਅ, ਗੱਲ ਕਰੀਏ ਕੌਫਸ ਹਾਰਬਰ ਦੇ ਏਰੀਆ ਦੀ, ਤਾਂ ਉੱਥੇ ਵੀ ਕਾਫੀ ਜ਼ਿਆਦਾ ਇਸ ਵੇਲੇ ਅ, ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ ਨੇ, ਕਿਉਂਕਿ ਸੰਪਰਕ ਅ, ਟੁੱਟਿਆ ਹੋਇਆ। ਛੱਤਾਂ ਦੇ ਉੱਤੋਂ ਰੈਸਕਿਊ ਜਿਹੜਾ ਲੋਕਾਂ ਨੂੰ ਕੀਤਾ ਜਾ ਰਿਹਾ। ਬਾਰ-ਬਾਰ ਐਮਰਜੈਂਸੀ ਜਿਹੜੀ ਬ੍ਰੌਡਕਾਸਟਿੰਗ ਐਪ ਵੀ ਜਿਹੜੀ ਇੱਕ ਚਲਾਈ ਗਈ ਆ, ਉਹਦੇ ਉੱਤੇ ਲੋਕਾਂ ਨੂੰ ਧਿਆਨ ਦੇਣ ਦੀ ਅ, ਅਪੀਲ ਵੀ ਕੀਤੀ ਗਈ ਆ। ਤੇ ਨਾਲ ਨਾਲ ਇੱਕ ਜਿਹੜੀ ਅ, ਖੁਸ਼ੀ ਦੀ ਖਬਰ ਕਹਿ ਲਈਏ ਜਾਂ ਥੋੜ੍ਹਾ ਸੁੱਖ ਦਾ ਸਾਹ, ਉਹ ਇਸ ਗੱਲ ਤੋਂ ਵੀ ਆਇਆ ਕਿ ਜਿਹੜੀਆਂ ਸਿੱਖ ਸੰਸਥਾਵਾਂ ਨੇ, ਸਿੱਖ ਚੈਰਿਟੀਜ਼ ਨੇ, ਇਹਨਾਂ ਨੇ ਅ, ਇਸ ਵੇਲੇ ਆਪਣੀਆਂ ਸੇਵਾਵਾਂ ਉੱਥੇ ਸ਼ੁਰੂ ਕਰ ਦਿੱਤੀਆਂ ਨੇ ਜੀ। ਚਾਹੇ ਉਹ ਅ, ਕਹਿ ਲਓ ਸਿੱਖ ਵਲੰਟੀਅਰਸ ਆਸਟ੍ਰੇਲੀਆ, ਉਹਨਾਂ ਦੀ ਵੀ ਸੁਰਖੀਆਂ ਦੇ ਵਿੱਚ ਗੱਲ ਆਈ ਕਿ ਉਹਨਾਂ ਨੇ ਆਪਣੇ ਲੰਗਰ ਜਿਹੜੇ ਆ ਉਹ ਚਲਾਏ ਆ। ਗੁਰੂ ਘਰਾਂ ਦੀ ਗੱਲ ਹੋਵੇ, ਅ, ਗੁਰੂ ਘਰਾਂ ਨੇ ਵੀ ਅਨਾਉਂਸਮੈਂਟ ਜਿਹੜੀ ਕੀਤੀ ਹੈ ਕਿ ਅਸੀਂ ਆਪਣੇ ਅ, ਲੰਗਰ ਤੇ ਸੇਵਾਵਾਂ ਜਿਹੜੀਆਂ ਨੇ ਉੱਥੇ ਦੇ ਰਹੇ ਹਾਂ। ਟਰਬਨਸ ਫਾਰ ਆਸਟ੍ਰੇਲੀਆ ਜਿਹੜੀ ਸਿੱਖ ਚੈਰਿਟੀ ਆ, ਉਹਨਾਂ ਵੱਲੋਂ ਵੀ ਅਨਾਉਂਸਮੈਂਟ ਜਿਹੜੀ ਕੀਤੀ ਗਈ ਹੈ ਕਿ ਉਹ ਬਹੁਤ ਜਲਦ ਜਿਹੜੀਆਂ ਸੇਵਾਵਾਂ ਸ਼ੁਰੂ ਕਰਨ ਜਾ ਰਹੇ ਨੇ। ਅ, ਖਾਲਸਾ ਏਡ ਆਸਟ੍ਰੇਲੀਆ, ਉਹਨਾਂ ਨੇ ਵੀ ਇਸ ਬਾਬਤ ਜਿਹੜੀ ਅ, ਲੋਕਾਂ ਦੇ ਵਿੱਚ ਅਪੀਲ ਵੀ ਕੀਤੀ ਹੈ ਵਲੰਟੀਅਰਸ ਦੀ, ਤੇ ਅ, ਉਹ ਆਪ ਜਾ ਕੇ ਜਿਹੜੀ ਆ ਗਰਾਊਂਡ ਜ਼ੀਰੋ ਦੇ ਉੱਤੇ ਇਸ ਵੇਲੇ ਅ, ਸੇਵਾਵਾਂ ਜਿਹੜੀਆਂ ਉਹ ਕਰ ਰਹੀਆਂ ਨੇ ਜੀ ਅ, ਇਹ ਸਾਰੀਆਂ ਸੰਸਥਾਵਾਂ। ਤੇ ਅ, ਸਾਡੇ ਵੱਲੋਂ ਵੀ ਅਪੀਲ ਆ ਕਿ ਜਿੰਨੀ ਵੱਧ ਤੋਂ ਵੱਧ ਹੋ ਸਕੇ ਤੁਸੀਂ ਜਾ ਕੇ ਇਹਨਾਂ ਸੰਸਥਾਵਾਂ ਦੇ ਨਾਲ ਸੇਵਾ ਦੇ ਵਿੱਚ ਅ, ਹਿੱਸਾ ਜ਼ਰੂਰ ਪਾਓ, ਚਾਹੇ ਉਹ ਤੁਹਾਡੀ ਤਿਲ ਫੁੱਲ ਹੋਵੇ, ਚਾਹੇ ਤੁਸੀਂ ਆਪ ਇਨ ਪਰਸਨ ਜਾ ਕੇ ਕਰ ਸਕਦੇ ਹੋ। ਇਹ ਅ, ਸਾਡੀ ਜਿਹੜੀ ਅ, ਸਿੱਖ ਰੀਤ, ਸਾਡੀਆਂ ਜਿਹੜੀਆਂ ਕੋਡ ਆਫ ਕੰਡਕਟ ਨੇ ਸਿੱਖੀ ਦੇ, ਉਹਨਾਂ ਦੇ ਵਿੱਚੋਂ ਇਹ ਜਿਹੜੀ ਸੇਵਾ ਦੀ ਭਾਵਨਾ ਉਹ ਸਾਹਮਣੇ ਆਉਂਦੀ ਆ। ਤੇ ਅ, ਨਿਊ ਸਾਊਥ ਵੇਲ ਇਸ ਵੇਲੇ ਕਾਫੀ ਜ਼ਿਆਦਾ ਅ, ਮੁਸ਼ਕਲ ਸਮੇਂ ਚੋਂ ਗੁਜ਼ਰ ਰਿਹਾ। ਤਿੰਨ ਸੌ ਐਮ ਐਮ ਤੱਕ ਉੱਥੇ ਬਰਸਾਤ ਜਿਹੜੀ ਅ, ਹੋਈ ਆ, ਤੇ ਪੰਜ ਸੌ ਸਾਲਾਂ ਦੇ ਵਿੱਚ, ਪੰਜ ਸੌ ਸਾਲ ਦੀ ਹਿਸਟਰੀ ਦੇ ਵਿੱਚ ਇਹੋ ਜਿਹਾ ਜਿਹੜਾ ਅ, ਕਹਿੰਦੇ ਕਿ ਇਵੈਂਟ ਜਿਹੜਾ ਹੋਇਆ ਕੁਦਰਤੀ, ਇਹ ਪਹਿਲੀ ਵਾਰ ਹੋਇਆ। ਇਹਨੂੰ ਜਿਹੜਾ ਨਾਮ ਵੀ ਨੈਚੁਰਲ ਡਿਜ਼ਾਸਟਰ ਦਾ ਅ, ਦੇ ਦਿੱਤਾ ਗਿਆ ਜੀ ਮਿਨਿਸਟਰੀ ਵੱਲੋਂ। ਤੇ ਅ, ਗੱਲ ਕਰਦੇ ਹਾਂ, ਰੁਖ ਕਰਦੇ ਹਾਂ ਅਗਲੀ ਖਬਰ ਵੱਲ। ਅਗਲੀ ਅ, ਜਿਹੜੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਸੀ ਉਹ ਸੀ ਅ, ਕੈਨਬਰਾ।
ਏ ਸੀ ਟੀ ਦੇ ਵੱਲੋਂ, ਤੇ ਏ ਸੀ ਟੀ ਦੇ ਵਿੱਚ ਅ, ਇੱਕ ਰਾਜਨੀਤਿਕ ਹਲਚਲ ਜਿਹੜੀ ਉਹ ਹੋਈ। ਅ, ਇੱਥੇ ਅ, ਜਿਹੜੇ ਅ, ਕਿ ਸਕੱਤਰ ਸੈਕਟਰੀ ਸੀਗੇ ਅ, ਆਪਣੀ ਏ ਸੀ ਟੀ ਦੀ ਲੇਬਰ ਪਾਰਟੀ ਦੇ ਅ, ਐਸ਼ ਵੈਨ ਡਾਈਕ, ਉਹਨਾਂ ਨੇ ਅ, ਜਿਹੜਾ ਅਚਾਨਕ ਅਸਤੀਫਾ ਦਿੱਤਾ ਤੇ ਅ, ਅਸਤੀਫਾ ਜਦੋਂ ਦਿੱਤਾ ਉਹਨਾਂ ਨੇ ਇਹ- ਇਸ ਦੇ ਉੱਤੇ ਆਪਣਾ ਬਿਆਨ ਜਿਹੜਾ ਦਿੱਤਾ, ਮੀਡੀਆ ਦੇ ਨਾਲ ਗੱਲਬਾਤ ਕੀਤੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਮੇਰੇ ਨਿੱਜੀ ਕਾਰਨਾਂ ਕਰਕੇ ਅ, ਅਸਤੀਫਾ ਜਿਹੜਾ ਉਹ ਅ, ਦਿੱਤਾ ਗਿਆ। ਹਾਲਾਂਕਿ ਅ, ਇੱਕ ਗੱਲ ਜਿਹੜੀ ਹੋਰ ਸਾਹਮਣੇ ਆਈ ਸੀ ਕਿ ਜਿਹੜੀ ਨੈਸ਼ਨਲ ਪਾਰਟੀ ਹੈ ਲੇਬਰ ਪਾਰਟੀ, ਹਾਲਾਂਕਿ ਚੋਣਾਂ ਦੇ ਵਿੱਚ ਬਹੁਤ ਹੁੰਜਾ ਫੇਰ ਜਿੱਤ ਇਹਨਾਂ ਦੀ ਹੋਈ ਹੈ, ਪਰ ਕੈਨਬਰਾ ਦੇ ਵਿੱਚ ਬੀਨ ਦੀ ਸੀਟ ਨੂੰ ਲੈ ਕੇ ਜਿਹੜੀ ਨੈਸ਼ਨਲ ਲੇਬਰ ਪਾਰਟੀ ਹੈ ਉਹ ਇੱਕ ਇਨਵੈਸਟੀਗੇਸ਼ਨ ਸ਼ੁਰੂ ਕਰਨ ਜਾ ਰਹੀ ਸੀ, ਕਿਉਂਕਿ ਵੋਟ ਸ਼ੇਅਰ ਜਿਹੜਾ ਉਹ ਬਹੁਤ ਜ਼ਿਆਦਾ ਘਟਿਆ। ਜੇ ਅਸੀਂ ਗੱਲ ਕਰੀਏ ਅ, ਡੇਵਿਡ ਸਮਿਥ ਉਹਨਾਂ ਦੀ, ਤਾਂ ਡੇਵਿਡ ਸਮਿਥ ਅ, ਜੇ ਪਿਛਲੀਆਂ ਚੋਣਾਂ ਦੀ ਗੱਲ ਕਰੀਏ ਤਾਂ ਬਾਰਾਂ ਪੁਆਇੰਟ ਨੌਂ ਫੀਸਦੀ ਅ, ਜਿਹੜਾ ਮਾਰਜਨ ਸੀਗਾ ਤੇ ਹੁਣ ਜ਼ੀਰੋ ਪੁਆਇੰਟ ਤਿੰਨ ਫੀਸਦੀ ਇੱਥੇ ਮਾਰਜਨ ਰਿਹਾ। ਜੈਸੀ ਪ੍ਰਾਈਸ ਜਿਹੜੇ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਨਿੱਤਰੇ ਤੇ ਉਹਨਾਂ ਨੇ ਅ, ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਜਿਹੜੀਆਂ ਹਾਸਲ ਕੀਤੀਆਂ ਨੇ, ਬਹੁਤ ਛੋਟੇ ਮਾਰਜਨ ਦੇ ਨਾਲ ਜਿਹੜਾ ਇਹ ਅ, ਸੀਟ ਜਿੱਤੀ ਆ, ਜੋ ਕਿ ਅ, ਮੇਰੇ ਖਿਆਲ ਦੇ ਵਿੱਚ ਲੇਬਰ ਪਾਰਟੀ ਲਈ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਵੀ ਆ। ਵੈਸੇ ਵੀ ਜੇ ਗੱਲ ਕਰੀਏ ਤਾਂ ਆਸਟ੍ਰੇਲੀਅਨ ਕੈਪੀਟਲ ਟੈਰੀਟਰੀ ਦੇ ਵਿੱਚ ਲੋਕਾਂ ਅ, ਦਾ ਰੁਝਾਨ ਜਿਹੜਾ, ਜੇ ਚਾਹੇ ਤੁਸੀਂ ਸਟੇਟ ਇਲੈਕਸ਼ਨ ਦੀ ਗੱਲ ਕਰੋ ਤਾਂ ਇੰਡੀਪੈਂਡੈਂਟਸ ਦਾ ਜਿਹੜਾ ਵੋਟ ਸ਼ੇਅਰ ਹੈ ਉਹ ਕਾਫੀ ਜ਼ਿਆਦਾ ਵਧਿਆ ਜੀ। ਹਾਲਾਂਕਿ ਜਿਹੜੀ ਗ੍ਰੀਨਸ ਦੀ ਵੋਟ ਸ਼ੇਅਰ ਆ ਤੇ ਲਿਬਰਲਸ ਦਾ ਵੋਟ ਸ਼ੇਅਰ ਆ, ਉਹਦੇ ਉੱਤੇ ਬਹੁਤ ਵੱਡਾ ਅਸਰ ਹੋਇਆ। ਲਿਬਰਲ ਪਾਰਟੀ ਨੈਸ਼ਨਲ ਲੈਵਲ ਤੇ ਅਜਿਹਾ ਕੋਈ ਕਦਮ ਚੁੱਕਣ ਜਾ ਰਹੀ ਹੈ ਜਾਂ ਨਹੀਂ, ਹਜੇ ਸਾਡੇ ਕੋਲ ਇਸ ਬਾਰੇ ਜਾਣਕਾਰੀ ਨਹੀਂ ਆ, ਪਰ ਅ, ਮੈਨੂੰ ਲੱਗਦਾ ਕਿ ਲੋਕਾਂ ਦਾ ਰੁਝਾਨ ਇਸ ਪਾਸੇ ਵੱਲ ਜਾਣਾ ਜਿਹੜਾ ਉਹ ਕਾਫੀ ਜ਼ਿਆਦਾ ਸਵੈ ਪੜਚੋਲ ਦੀ ਮੰਗ ਜਿਹੜੀਆਂ ਇਹਨਾਂ ਵੱਡੀਆਂ ਪਾਰਟੀਆਂ ਦੇ ਕੋਲੋਂ ਉਹ ਕਰਦਾ ਜੀ। ਅ, ਇਹ ਸੀ ਗੱਲ ਜਿਹੜੀ ਕੈਨਬਰਾ ਦੇ ਵਿੱਚ ਹਾਲੀਆ ਚੋਣਾਂ ਜਿਹੜੀਆਂ ਫੈਡਰਲ ਚੋਣਾਂ ਹੋਈਆਂ ਨੇ ਉਹਨਾਂ ਦੇ ਬਾਬਤ ਜਿਹੜਾ ਇੱਕ ਫੈਸਲਾ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਅ, ਐਸ਼ ਵੈਨ ਡਾਈਕ ਉਹਨਾਂ ਦਾ ਅਸਤੀਫਾ ਜਿਹੜਾ ਉਹ ਆਉਂਦਾ ਜੀ, ਤੇ ਇਹ ਇਨਵੈਸਟੀਗੇਸ਼ਨ ਸ਼ੁਰੂ ਹੋਣੀ ਜਾਂ ਰਿਵਿਊ ਸ਼ੁਰੂ ਹੋਣਾ ਚੋਣਾਂ ਦਾ ਤੇ ਨਾਲ ਦੀ ਨਾਲ ਜਿਹੜਾ ਅ, ਐਸ਼ ਵੈਨ ਡਾਈਕ ਉਹਨਾਂ ਦਾ ਅਸਤੀਫਾ ਹੋਣਾ, ਇਹ ਦੋਨੇ ਚੀਜ਼ਾਂ ਕਿਤੇ ਨਾ ਕਿਤੇ ਤੁਹਾਨੂੰ ਅ, ਸਵਾਲ ਕਰਨ ਲਈ ਮਜਬੂਰ ਕਰਦੀਆਂ ਨੇ ਕਿ ਕਿਤੇ ਇਹ ਚੀਜ਼ਾਂ ਆਪਸ ਦੇ ਵਿੱਚ ਅ, ਮਿਲੀਆਂ ਤਾਂ ਨਹੀਂ ਹੋਈਆਂ। ਤੇ ਇਹ ਜਿਹੜੀ ਖਬਰ ਸੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਸੀ। ਅਗਲੀ ਜਿਹੜੀ ਖਬਰ ਇਸ ਹਫਤੇ ਦੇ ਵਿੱਚ ਬਹੁਤ ਵੱਡੀ ਅ, ਲੋਕਾਂ ਲਈ ਰਾਹਤ ਦੀ ਗੱਲ ਕਰੀਏ ਤਾਂ ਸੀਗੀ ਕਿ ਆਰ ਬੀ ਏ ਨੇ ਜਿਹੜਾ ਆਪਣਾ ਇੱਕ ਬਿਆਨ ਮੀਟਿੰਗ ਦੇ ਵਿੱਚ ਮੀਟਿੰਗ ਤੋਂ ਬਾਅਦ ਜਾਰੀ ਕੀਤਾ, ਜਿੱਥੇ ਉਹਨਾਂ ਨੇ ਆਪਣੇ ਜਿਹੜੇ ਰੇਟ ਆ, ਜਿਹੜੇ ਇੰਟਰਸਟ ਰੇਟ ਆ, ਉਹਨਾਂ ਨੂੰ ਅ, ਪੱਚੀ ਬੇਸਿਸ ਪੁਆਇੰਟ ਤੱਕ ਜਿਹੜੀ ਉਹਦੇ 'ਚ ਕਟੌਤੀ ਕੀਤੀ ਤੇ ਅ, ਹੁਣ ਜਿਹੜਾ ਨਕਦੀ ਦਰ ਉਹ ਅ, ਤਿੰਨ ਪੁਆਇੰਟ ਪਚਾਸੀ ਫੀਸਦੀ ਜਿਹੜਾ ਉਹ ਰਹਿ ਗਿਆ। ਜਿਹੜੀ ਆਮ ਲੋਕਾਂ ਦੇ ਲਈ, ਜਿਨ੍ਹਾਂ ਦੇ ਉੱਤੇ ਮੌਰਗੇਜ ਦੀ ਇਸ ਵੇਲੇ ਤਲਵਾਰ ਜਿਹੜੀ ਉਹ ਲਟਕੀ ਹੋਈ ਆ, ਉਹਨਾਂ ਦੇ ਲਈ ਇਹ ਬਹੁਤ ਇੱਕ ਕਹਿ ਲਓ ਕਿ ਸੌਖੀ ਖਬਰ ਸੀ, ਸੁਖਾਵਾਂ ਜਿਹੜਾ ਇਹ ਹਵਾ ਦਾ ਬੁੱਲਾ ਅਸੀਂ ਇਹਨੂੰ ਕਹਿ ਸਕਦੇ ਹਾਂ। ਹਾਲਾਂਕਿ ਬੈਂਕਾਂ ਨੇ ਚੇਤਾਵਨੀ ਦਿੱਤੀ ਕਿ ਅਨਿਸ਼ਚਿਤ ਹਾਲਾਤ ਦੇ ਵਿੱਚ ਹੋਰ ਕਦਮ ਜਿਹੜੇ ਆ ਉਹ ਚੁੱਕੇ ਜਾ ਸਕਦੇ ਆ। ਅਫੀਸ਼ੀਅਲ ਜਿਹੜਾ ਇਸ ਵੇਲੇ ਬਿਆਨ ਹਾਲਾਂਕਿ ਕੋਈ ਨਹੀਂ ਆਇਆ ਇਸ ਚੀਜ਼ ਨੂੰ ਲੈ ਕੇ ਕਿ ਕਿੱਦਾਂ ਦੇ ਕਦਮ ਜਿਹੜੇ ਆ ਉਹ ਚੁੱਕੇ ਜਾਣਗੇ, ਪਰ ਬਹਿਰਹਾਲ ਜਿਹੜਾ ਇਹ ਕਹਿ ਲਓ ਕਿ ਤਿੰਨ ਪੁਆਇੰਟ ਪਚਾਸੀ ਫੀਸਦੀ ਜਿਹੜਾ ਰੇਟ ਆਫ ਇੰਟਰਸਟ ਆ, ਇਹ ਦੋ ਹਜ਼ਾਰ ਤੇਈ ਦੇ ਜਿਹੜੇ ਰੇਟ ਮੇਰੇ ਖਿਆਲ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਸੀ, ਤਾਂ ਉਸ ਲੈਵਲ ਤੇ ਹੁਣ ਵਾਪਸ ਚਲੇ ਗਏ ਆ। ਤੇ ਇੱਕ ਅੰਦਾਜ਼ਾ ਇਹ ਵੀ ਲਗਾਇਆ ਜਾ ਰਿਹਾ ਕਿ ਹੋ ਸਕਦਾ ਇਹਦੇ ਨਾਲ ਮਾਰਕੀਟ ਦੇ ਵਿੱਚ ਇੱਕੋ ਦਮ ਤੇਜ਼ੀ ਆਵੇ, ਖਾਸ ਕਰਕੇ ਜਿਹੜੀ ਆਕਸ਼ਨ ਆ ਪ੍ਰਾਪਰਟੀ ਦੀ ਮਾਰਕੀਟ ਦੇ ਵਿੱਚ, ਆਕਸ਼ਨ ਨੂੰ ਹੋ ਸਕਦਾ ਇਹ ਚੀਜ਼ ਜਿਹੜੀ ਆ ਉਹ ਵਧਾ ਦੇਵੇ, ਬੋਲੀ ਲਾ ਕੇ ਜਿਹੜੇ ਘਰ ਖਰੀਦੇ ਜਾਂਦੇ ਆ। ਤੇ ਉਹਦੇ ਬਾਬਤ ਕਾਫੀ ਜ਼ਿਆਦਾ ਜਿਹੜੇ ਰੀਅਲ ਅਸਟੇਟ ਦੇ ਅਸੀਂ ਕਹਿ ਦਿੰਦੇ ਆ ਕਿ ਪੰਡਤ ਇਸ ਉਹਦੇ ਵਿੱਚ ਕਹਿ ਲਓ ਕਿ ਖੇਤਰ ਦੇ ਵਿੱਚ ਤਜਰਬਾ ਰੱਖਦੇ ਆ, ਉਹਨਾਂ ਵੱਲੋਂ ਇਹ ਕਿਆਸ ਰਾਈਆਂ ਜਾ ਰਹੀਆਂ ਨੇ ਕਿ ਹੋ ਸਕਦਾ ਕਿ ਪ੍ਰਾਪਰਟੀ ਮਾਰਕੀਟ ਇੱਕੋ ਦਮ ਜਿਹੜੀ ਆ ਉਹ ਤੇਜ਼ੀ ਵੱਲ ਜਾਵੇ ਜੀ। ਤੇ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਸੀ ਜਿਹੜੀ ਸਾਊਥ ਆਸਟ੍ਰੇਲੀਆ ਦੀ। ਅਸੀਂ ਗੱਲ ਕੀਤੀ ਸੀ ਸੋਕੇ ਦੀ ਕਿ ਸਾਊਥ ਆਸਟ੍ਰੇਲੀਆ ਦਾ ਕਿਸਾਨ ਜਿਹੜਾ ਉਹ ਬਹੁਤ ਜ਼ਿਆਦਾ ਇਸ ਵੇਲੇ ਮੁਸ਼ੱਕਤ ਕਰ ਰਿਹਾ। ਸੋਕੇ ਕਾਰਨ ਜਿਹੜੀ ਆ ਕਿਸਾਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ ਤੇ ਵੱਡੇ ਪੈਮਾਨੇ ਤੇ ਉਹਨਾਂ ਨੂੰ ਆਪਣੇ ਪਸ਼ੂ ਜਿਹੜੇ ਆ ਉਹ ਵੇਚਣ ਲਈ ਮਜਬੂਰ ਹੋਣਾ ਪਿਆ ਕਿ ਕਿਉਂਕਿ ਪਾਣੀ ਇੱਕ ਤਾਂ ਸੋਕੇ ਕਾਰਨ, ਜੇ ਗੱਲ ਕਰੀਏ ਇੱਕ ਪਾਸੇ ਨਿਊ ਸਾਊਥ ਵੇਲ ਦੇ ਵਿੱਚ ਕਹਿ ਲਓ ਕਿ ਹੜ੍ਹ ਆਏ ਹੋਏ ਨੇ ਤੇ ਦੂਜੇ ਪਾਸੇ ਸਾਊਥ ਆਸਟ੍ਰੇਲੀਆ ਜਿਹੜਾ ਉਹ ਸੋਕੇ ਦੀ ਮਾਰ ਝੱਲ ਰਿਹਾ, ਕਿਸਾਨਾਂ ਕੋਲੇ ਪਾਣੀ ਨਹੀਂ ਹੈ। ਨੰਬਰ ਦੋ ਤੇ ਉਹਦੀ ਕਿੱਲਤ ਕਰਕੇ ਚਾਰਾ ਜਿਹੜਾ ਕਿਸਾਨਾਂ ਨੇ ਹੁਣ ਤੱਕ ਜਿਹੜਾ ਚਾਰਾ ਆਪਣੇ ਪਸ਼ੂਆਂ ਦੇ ਲਈ ਉਹ ਮੁੱਲ ਖਰੀਦ ਕੇ ਜਿਹੜਾ ਹੱਥੀਂ ਖਵਾ ਰਹੇ ਸੀਗੇ, ਹੁਣ ਉਹ ਵੀ ਕਹਿੰਦੇ ਅਸੀਂ ਸਾਡੇ ਹੱਥ ਜਿਹੜੇ ਆ ਉਹ ਖੜ੍ਹੇ ਆ, ਕਿਉਂਕਿ ਚਾਰੇ ਲਈ ਹੁਣ ਪੈਸੇ ਸਾਡੇ ਕੋਲੇ ਨਹੀਂ ਬਚੇ। ਹਾਲਾਂਕਿ ਫੈਡਰਲ ਸਰਕਾਰ ਨੇ ਕੁਝ ਕੁ ਸਕੀਮਾਂ ਜਿਹੜੀਆਂ ਨੇ ਇਹ ਚਲਾਈਆਂ ਹੋਈਆਂ ਨੇ, ਪਰ ਫਿਰ ਵੀ ਇਹ ਜਿਹੜੇ ਹਾਲਾਤ ਆ ਫੈਡਰਲ ਸਰਕਾਰ ਵੱਲੋਂ ਬਹੁਤ ਵੱਡੇ ਧਿਆਨ ਦੀ ਮੰਗ ਜਿਹੜੀ ਹੈ ਉਹ ਕਰਦੇ ਨੇ ਜੀ। ਤੇ ਹਾਲੀਆ ਸਮੇਂ ਦੇ ਵਿੱਚ ਇੱਕ ਹੋਰ ਜਿਹੜੀ ਖਬਰ ਸਾਹਮਣੇ ਆਈ ਸੀ, ਮੀਡੀਆ ਦੇ ਵਿੱਚ ਆਈ ਕਿ ਕੈਨਬਰਾ ਮਾਫ ਕਰਨਾ, ਕੈਨਬਰਾ ਜਿਹੜੀ ਰੀਜਨ ਹੈ, ਇਸ ਏਰੀਏ ਦੇ ਵਿੱਚ ਵੀ, ਇਸ ਖੇਤਰ ਦੇ ਵਿੱਚ ਵੀ ਜਿਹੜਾ ਕਿਸਾਨਾਂ ਨੇ ਇਸ ਵੇਲੇ ਸੋਕੇ ਕਾਰਨ ਪਸ਼ੂਆਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਸੋ ਰਾਜਧਾਨੀ ਦੇ ਏਰੀਏ ਦੇ ਵਿੱਚ, ਖਾਸ ਕਰਕੇ ਜਿਹੜਾ ਰੀਜਨਲ ਏਰੀਆ, ਉੱਥੇ ਕਿਸਾਨ ਜਿਹੜੇ ਆ ਉਹ ਵੀ ਮਜਬੂਰ ਆ ਸੋਕੇ ਕਾਰਨ ਜਿਹੜੇ ਆਪਣੇ ਲਾਈਵ ਸਟਾਕ ਅਸੀਂ ਕਹਿ ਦਿੰਦੇ ਆ, ਪਸ਼ੂਆਂ ਨੂੰ ਵੇਚਣ ਦੇ ਲਈ। ਸੋ ਇਹ ਇਸ ਖਬਰ, ਇਹ ਜਿਹੜੀ ਇਸ ਹਫਤੇ ਦੀਆਂ ਮੁੱਖ ਖਬਰਾਂ ਜਿਹੜੀਆਂ ਅਸੀਂ ਤੁਹਾਡੇ ਸਾਹਮਣੇ ਰੱਖੀਆਂ ਸੀ। ਤੇ ਅੰਤ ਵਿੱਚ ਇੱਕ ਖਾਸ ਖਬਰ ਕਹਿ ਲਈਏ ਕਿ ਰਾਜਧਾਨੀ ਕੈਨਬਰਾ ਤੋਂ ਸਾਂਝੀ ਕਰਨੀ ਬਣਦੀ ਆ। ਕੱਲ੍ਹ ਹੀ ਸਾਡੇ ਇੱਥੇ ਕੈਨਬਰਾ ਸਿੱਖ ਐਸੋਸੀਏਸ਼ਨ ਦੀਆਂ ਜਿਹੜੀਆਂ ਚੋਣਾਂ ਹੋਈਆਂ, ਬਹੁਤ ਹੀ ਸ਼ਾਂਤੀਪੂਰਵਕ ਚੋਣਾਂ ਹੋਈਆਂ ਤੇ ਉਹਦੇ ਲਈ ਜਿਹੜੀ ਕਮੇਟੀ ਦੁਬਾਰਾ ਚੁਣ ਕੇ ਆਈ ਹੈ ਉਹ ਵੀ ਵਧਾਈ ਦੀ ਪਾਤਰ ਹੈ। ਉਹਦੇ ਨਾਲ ਨਾਲ ਜਿਹੜੇ ਸਾਡੀ ਸੰਗਤ ਹੈ ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਇਹ ਚੋਣਾਂ ਨੇਪਰੇ ਚਾੜੀਆਂ, ਉਹ ਵੀ ਵਧਾਈ ਦੀਆਂ ਪਾਤਰ ਨੇ। ਤੇ ਸੰਗਤ ਵੱਲੋਂ ਗੁਰੂ ਸਾਹਿਬ ਦੇ ਵੀ ਸ਼ੁਕਰਾਨੇ ਕੀਤੇ ਗਏ ਕਿ ਇਹ ਸਾਰਾ ਕੁਝ ਜਿਹੜਾ ਬੜੇ ਸੁਚੱਜੇ ਢੰਗ ਦੇ ਨਾਲ ਨੇਪਰੇ ਚੜ੍ਹਿਆ ਜੀ। ਸੋ ਸਾਡੇ ਵੱਲੋਂ ਇਹ ਕੋਸ਼ਿਸ਼ ਤੁਹਾਡੇ ਨਾਲ ਰਾਬਤਾ ਕਰਨ ਦੀ ਕਿ ਹਫਤੇ ਦੇ ਵਿੱਚ ਇੱਕ ਵਾਰੀ ਜਿਹੜਾ ਨਿਊਜ਼ ਰੈਪ, ਮੁੱਖ ਖਬਰਾਂ ਦੇ ਉੱਪਰ ਚਰਚਾ ਜਿਹੜੀ ਹੈ ਉਹ ਕੀਤੀ ਜਾਵੇ। ਜੇ ਹੋ ਸਕੇ ਤਾਂ ਇਹ ਜਿਹੜਾ ਲਾਈਵ ਹੈ ਤੁਸੀਂ ਆਪਣੇ ਦੋਸਤਾਂ ਦੇ ਨਾਲ ਵੀ ਸਾਂਝਾ ਕਰਿਓ ਤਾਂ ਕਿ ਤੁਸੀਂ ਸਾਡੇ ਇਸ ਕਾਫਲੇ ਨੂੰ ਵੱਡਾ ਕਰਨ ਦੇ ਵਿੱਚ ਸਾਡੀ ਮਦਦ ਜ਼ਰੂਰ ਕਰਿਓ।